ਮੈਂ ਬਾਲੀ ਚੰਗੀ।
ਸੌ ਲੱਗੇ ਬਸ ਅਸੀਂ ਤੇਰੇ ਦੋਸ਼ੀ ਤੇ ਨਹੀਂ ਯਾਰ ਲੈਣੀ ਹੈ ਤੈਨੂੰ ਦੱਸੀ ਬਸ।
ਨਹੀਂ।
ਕੀ ਘੱਟ ਲਾਏ ਮੇਰੇ ਦੱਸ ਦੇ।
ਵੱਢਣ ਦਾ ਬਾਈ ਯਾਰ ਕੌਣ ਲਾਊਗਾ?
ਠੀਕ ਹੈ। ਹਾਂ
ਠੀਕ ਹੈ। ਮੈਂ ਤੈਨੂੰ ਕਹਿ ਤਾ ਮੈਂ
10 ਤੋਂ ਦਿੱਤਾ ਬਾਈ।
ਲੈ ਮਿੱਤਰੋ, ਬਾਈ ਨਾ ਆਪਾਂ ਮਾਨਸਾ ਪਹੁੰਚੇ ਹੋਏ ਸੀ ਮੰਡੀ ਤੇ, ਜਿਹੜੀ ਹਾਲਾਂਕਿ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਬਾਈ ਇਧਰ ਹੀ ਮੇਲੇ 'ਚ ਤੁਰੇ ਫਿਰਦੇ ਤਾਂ ਬਾਈ ਮਨਜੀਤ ਮਿਲ ਗਿਆ। ਮਨਜੀਤ, ਕੀ ਹਾਲ ਨੇ ਬਾਈ ਸੋਹਣਿਆ?
ਬਹੁਤ ਵਧੀਆ ਭਰਾਵਾ।
ਬੜੇ ਚਿਰ ਬਾਅਦ ਮਿਲੇ ਹਨਾ।
ਬਸ ਤੈਨੂੰ ਪਤਾ ਹੈ ਆਪਣਾ
ਹੁਣ ਲੀਡਰੀ ਥੋੜਾ ਮਨਜੀਤ ਲੀਡਰੀ 'ਚ ਜ਼ਿਆਦੇ ਪੈ ਗਿਆ।
ਦੇਖੋ, ਲੀਡਰੀ ਵੱਖਰੀ ਗੱਲ, ਪਰ ਆਹ ਪਿਆਰ ਨਾ ਜਿਹੜਾ ਇਹ ਨਹੀਂ ਛੱਡ ਸਕਦਾ ਮੈਂ ਭਰਾਵਾਂ ਦਾ।
ਮਿਲਦਾ ਨਹੀਂ, ਮਿਲਦਾ ਵੀ ਹੈ ਨਹੀਂ।
ਇਹ ਛੱਡ ਵੀ ਨਹੀਂ ਸਕਦਾ, ਚਾਹੇ ਆਪਾਂ ਮੁੱਖ ਮੰਤਰੀ ਬਣ ਜਾਈਏ, ਪਰ ਮੈਂ ਇੱਥੇ ਜੁੜਿਆ ਹਾਂ, ਇਹ ਕਰਨੀ ਕਰਨਾ।
ਆਹ ਦਾ ਕੰਮ ਕਰਨਾ ਹੀ ਕਰਨਾ। ਠੀਕ ਹੈ, ਠੀਕ ਹੈ। ਤੇ ਮਨਜੀਤ, ਪਹਿਲਾਂ ਇੱਕ ਵਾਰ ਤਾਂ ਬਾਈ ਐਡਰੈਸ ਬੋਲ ਆਪਣਾ।
ਬਾਈ ਮੇਰਾ ਨਾਮ ਮਨਜੀਤ ਸਿੰਘ, ਪਿੰਡ ਦਸੌਂਦੀ ਹੈ ਜੀ, ਜ਼ਿਲ੍ਹਾ ਮਾਨਸਾ, ਪੰਜਾਬ।
ਠੀਕ ਹੈ।
ਮੋਬਾਈਲ ਨੰਬਰ ਹੈਗਾ ਆਪਣਾ 98152 34329।
ਤੇ ਠੀਕ ਹੈ।
98152 34329।
ਮਨਜੀਤ, ਐਂ ਦੱਸ ਬਾਈ ਹੁਣ ਵੀ ਤੇਜ਼ੀ ਹੈ ਕਿ ਮੰਦਾ ਪਹਿਲਾਂ ਤਾਂ?
ਵੀਰੇ, ਚੰਗੇ ਡੰਗਰ ਦੀ ਤਾਂ ਮੰਨ ਲਾ ਬੰਦਾ ਹੈ ਹੀ ਨਹੀਂ।
ਠੀਕ ਹੈ।
ਜੇ ਹੁਣ ਹੈ ਹੀ ਹਾਂ, ਉਹ ਤਾਂ ਫਿਰ
ਹੁਣ ਤਾਂ ਮੰਦੀ ਪੈ ਗਿਆ ਹਨਾ, ਸੂਆ ਵਾਲਾ ਪੈ ਗਿਆ ਹੁਣ। ਠੀਕ ਹੈ।
ਜਿਵੇਂ ਹੁਣ ਇਹ ਜਿਹਾ ਹੀਰਾ, ਇਹਦਾ ਕੀ ਮੰਦਾ?
ਅੱਜ ਆਪਾਂ ਮੰਨ ਲਾ ਨਗੀਨਾ ਇਹ ਜਿਹਾ ਕਿੱਥੋਂ ਕੱਢ ਕੇ ਲਿਆਂਦਾ?
ਇਹ ਬਾਈ ਲਿਆਇਆ ਸੀਗਾ ਮੈਂ ਹਰਿਆਣੇ ਚੋਂ।
ਹਰਿਆਣੇ ਚੋਂ।
ਹਿਸਾਰ ਏਰੀਏ ਚੋਂ।
ਠੀਕ ਹੈ।
ਚੰਗੀ ਲੱਗੀ, ਮੈਂ ਤੈਨੂੰ ਪਤਾ ਦਾਣੇ ਹੀ ਕੱਢਦਾ ਹੁੰਦਾ ਜਦੋਂ ਕੱਢਦਾ ਹੁੰਦਾ।
राम राम मेरी सारी बाहणा ने, काकी ताइया ने। जे थारी भैंस सातवें महीने में गाभण लाग गई हो तो जो तुम ईब खवाओगे वो ही ब्यात पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी। तो उस खातर बाट के देखण लाग रही हो? तावली ही जाओ, ना तो बालका के बाबू ने भेज दो मेडिकल स्टोर पे, उड़े ते लेके आओ राइट एच। राइट एच ने 10-10 ml तड़के सांझ रोटियां में चोपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਇੱਕ ਉਹ ਗਊ ਆ, ਤੋਰ ਵੀ ਅਰਸ।
ਦਵਾ ਗੇੜੀ। ਠੀਕ ਹੈ, ਤੇ ਇੱਕ ਵਾਰ ਤੋਰ ਤੋਰ ਫੜ ਕੇ, ਸੰਗਣਾ ਕੋਈ ਨਹੀਂ।
ਫੜ, ਫੜ ਲਾ।
ਤੇ ਬਾਕੀ ਆਪਾਂ ਤੁਰਦੀ ਤੁਸੀਂ ਚੈੱਕ ਕਰ ਲਓ ਤੇ ਪੂਰੀ ਗੱਲਬਾਤ ਜਿਹੜੀ ਮਨਜੀਤ ਨਾਲ ਸਾਂਝੀ ਕਰਦੇ ਰਹਾਂਗੇ। ਤੇ ਲੇਵਾ ਲੂਵਾ ਕਰਮ ਵਾਲੇ ਨੇ
ਬਾਈ 18 ਕਿਲੋ ਦੁੱਧ ਯਾਰ, ਨਗੀਨਾ ਲੈਨੇ ਆਪਾਂ, ਇਹ ਐ ਨਹੀਂ ਹੈਗਾ ਵੀ ਲੱਲ ਪੱਲ ਲੈ ਲਈਏ।
ਥਣ ਵੀ ਬੜੇ ਸਪੇਸ ਤੇ ਹਨਾ।
ਬਾਹਲੀ ਬਾਈ, ਕਾਹਨੂੰ ਪੁੱਛਦਾ, ਚਬਾਈ ਭੈਣ ਚੋ।
ਤੇ
ਆਇਆ ਇੱਕ ਮਿੰਟ ਚ ਉਹ ਚੋ ਕੇ ਬੰਦਾ ਉੱਠ ਖੜਦਾ।
ਕੱਲਾ ਕੱਲਾ।
ਲੰਮੀ ਤੋਰੀ ਵੀ ਓਏ।
ਥਣ ਲੱਗਿਆ, ਲੰਮੀ ਤੋਰ ਬਾਈ ਲੰਮੀ। ਤੇ ਥੋੜਾ ਮਨਜੀਤ ਸਿੰਘਾਂ ਨੇ ਗਾਲ
ਚਲੋ ਐ ਤਾਂ ਮਾੜਾ ਮੋਟਾ ਹੁੰਦੀ ਆ।
ਤੇ ਮੱਝ ਨੂੰ ਰੂਹ ਬਾਹਲਾ ਲੱਗਿਆ।
3 ਲੱਖ ਰੁਪਏ ਦੀ ਮੱਝ ਸੀ।
ਰੂਹ ਬਾਹਲਾ ਲੱਗਿਆ ਸੀ।
ਹਾਂ, ਹਾਂ।
ਲੇਵਾ ਲੈ ਕੇ ਤੁਰਿਆ ਨਹੀਂ।
ਸਾਰੀ ਮੰਡੀ 'ਚ ਨਹੀਂ ਇਹਦੇ ਨਾਲ ਦੀ ਮੱਝ।
ਸਾਰੀ ਮੰਡੀ ਦੇ ਵਿੱਚ ਅਸੀਂ ਵੀ ਗੇੜਾ ਮਾਰ ਕੇ ਆਏ ਆ।
ਫਿਰ?
ਤੇ ਇਹਦੇ ਨਾਲ ਦਾ ਨਗੀਨਾ ਤੁਹਾਨੂੰ ਨਹੀਂ ਮਿਲਣਾ। ਤੇ ਬਾਕੀ ਇਹੋ ਜਿਹੇ ਨਗੀਨੇ ਜਿਹੜੇ ਵੱਡੀਆਂ ਮੰਡੀਆਂ ਤੇ ਤਾਂ ਮਿਲ ਜਾਂਦੇ ਆ, ਪਰ ਛੋਟੀ ਮੰਡੀ ਮਾਨਸਾ ਵਾਲੀ ਤੇ ਵੀ ਅੱਜ ਮਿਲ ਗਿਆ। ਤੇ ਮਨਜੀਤ, ਜੇ ਆਪਾਂ ਗੱਲ ਕਰ ਲਈਏ ਬਾਈ, ਕਿੰਨੇ ਕੁ ਟਾਈਮ ਦੀ ਸੂਈ ਹੋ ਗਈ? ਉਰਾਂ ਨੂੰ ਆ ਜਾ ਸਾਹਮਣੇ।
ਬਾਈ ਸੂਈ ਹੈਗੀ ਆ 10-11 ਦਿਨਾਂ ਦੀ।
ਠੀਕ ਆ, ਇੱਥੇ ਹੀ ਖੜ ਜਾ, ਉਰਾਂ ਨੂੰ ਆ ਜਾ ਸਾਹਮਣੇ। 10-11 ਦਿਨਾਂ ਦੀ ਸੂਈ ਆ।
ਹਾਂਜੀ, ਹਾਂਜੀ।
ਠੀਕ ਆ।
ਆਪਣੇ ਕੋਲ ਹੀ ਆ ਕੇ ਸੂਈ ਆ।
ਤੇ ਮਨਜੀਤ, ਹੁਣ ਬਾਈ ਦੁੱਧ ਦੀ ਗੱਲ ਕਰ ਲਈਏ ਆਪਾਂ।
ਦੁੱਧ ਬਾਈ ਯਾਰ 18 ਕਿਲੋ ਆ।
ਪੂਰਾ?
15 ਕਿਲੋ ਚੋ ਲੈਂਦੇ ਆ, ਬੱਚੇ ਨੂੰ 3 ਕਿਲੋ ਛੱਡਦੇ ਆ।
ਠੀਕ ਆ। ਮੰਨ ਲਾ ਜੇ ਕੋਈ ਭਰਾ ਕਹੇ ਤਾਂ ਆਪਾਂ ਕੰਡਾ ਲਵਾ ਦਿਆਂਗੇ।
ਬਾਈ ਜੀ, ਗੱਲ ਹੀ ਕੋਈ ਨਹੀਂ ਮਾ।
18 ਕਿਲੋ ਦੀ।
ਹਾਂਜੀ।
ਲੈ ਮਿੱਤਰੋ, ਕੰਡਾ ਆਵਰਾ ਲੈ ਕੇ ਆ ਜਾਓ, 18 ਕਿਲੋ ਦੀ ਬਾਈ ਮਨਜੀਤ।
ਜੇ ਹੁਣ ਮੰਡੀ ਤੋਂ ਜਾ ਕੇ ਕਿਰਾਂ 5-4 ਦਿਨ ਘੱਟ ਜਾਊ, ਉਹ ਪਤਾ ਹੀ ਹੁੰਦਾ।
ਠੀਕ ਆ। ਜਾ ਕੇ ਹਨਾ।
ਹਾਂ।
ਤੇ ਇਦੂੰ ਬਾਅਦ ਆਪਾਂ 18 ਬਣਾ ਦਾਂਗੇ।
ਬਾਈ ਯਾਰ, ਗੱਲ ਹੀ ਕੋਈ ਨਹੀਂ, ਪਿੰਡੋਂ ਕਰ ਲੈ।
ਬਾਕੀ ਮਨਜੀਤ ਦਾ ਕੰਮ ਆ ਜਿਹੜਾ ਸਦੀਆਂ ਹੋ ਗਈਆਂ, ਪਹਿਲਾਂ ਇਹਦੇ ਬਜ਼ੁਰਗ ਕਰਦੇ ਸੀ, ਫਿਰ ਦਾਦਾ ਜੀ ਕਰਦੇ ਪਹਿਲਾਂ ਆਪਣੇ।
ਪੈਸੇ ਰੱਖ ਸਕਦਾ ਵਿੱਚ ਬੰਦਾ। ਆਪਾਂ ਸਾਫ ਸੁਥਰਾ ਕੰਮ ਆ। ਦਾਦਾ ਜੀ ਕਰਦੇ ਸੀ, ਡੈਡੀ ਕਰਦੇ ਸੀ, ਅਸੀਂ ਕਰਦੇ, ਬੇਟਾ ਵੀ ਨਾਲ ਪੜ੍ਹੀ ਜਾਂਦਾ ਨਾਲੇ ਆ ਉਰੇ।
ਆ ਜਾ, ਉਰੇ ਆ ਜਾ। ਤੇ ਬਾਕੀ ਸ਼ੌਂਕ ਨਾਲ ਬੈਠਾ।
ਗੱਲ ਕਰ ਹਾਂਜੀ, ਹਾਂਜੀ।
ਸ਼ੌਂਕ ਵਧੀਆ। ਤੇ ਫਿਰ ਹੁਣ ਮਨਜੀਤ ਕਰਦਾ ਤੇ ਨਾਲ ਹੀ ਇਹਨਾਂ ਦਾ ਬੇਟਾ ਜਿਹੜਾ ਉਹ ਵੀ ਕੰਮ ਕਰਨ ਲੱਗ ਗਿਆ। ਪੀੜ੍ਹੀਆਂ ਤੋਂ ਕੰਮ ਚੱਲਦਾ ਤੇ ਬਾਕੀ ਸਾਫ ਸੁਥਰਾ, ਕਦੇ ਵੀ ਤੁਹਾਨੂੰ ਲਾਂਭਾ ਨਹੀਂ ਮਿਲੂਗਾ ਵੀ ਸਾਨੂੰ ਮਨਜੀਤ ਨੇ ਖਰਾਬ ਮਿਲ ਗਈ।
ਹਾਂਜੀ, ਹਾਂਜੀ। ਉਹ ਤਾਂ ਆਪਾਂ ਤੈਨੂੰ ਪਤਾ ਹੀ ਅੱਜ ਦਾ ਹੀ। ਸਾਫ ਸੁਥਰਾ ਕੰਮ ਕਰਾਂਗੇ ਜਿੰਨਾ ਚਿਰ ਕਰਾਂਗੇ, ਨਹੀਂ ਬਹਿ ਜਾਂਗੇ।
ਤੇ
ਆ ਵੀ ਇੱਕ ਪਿਆਰ ਦਾ ਕਰਕੇ, ਤੈਨੂੰ ਪਤਾ ਮੇਰੇ ਕੋਲੇ ਹੁਣ ਟਾਈਮ ਹੈ ਨਹੀਂ।
ਹੈ ਨਹੀਂ।
ਮੈਂ ਫੇਰ ਵੀ ਭਰਾਵਾਂ ਨਾਲ ਪਿਆਰ ਬਣਿਆ ਹੋਇਆ ਤਾਂ ਇੱਕ ਅੱਧੀ ਲੈਣਾ ਜ਼ਰੂਰ।
ਵੀ ਆਪਾਂ ਮੰਡੀ ਤੇ ਜਾ ਆਵਾਂਗੇ।
ਜਾ ਆਵਾਂਗੇ।
ਤੇ ਮਨਜੀਤ, ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰੇ?
ਰੇਟ ਬਾਈ 1.70, 1.55 ਦੀ ਦੇ ਦਾਂਗੇ।
1 ਲੱਖ ਤੇ 70,000 ਮਿੱਤਰੋ ਰੇਟ ਆ।
ਹਾਂ, 1.55 ਦੀ
ਦੀ ਬਾਈ ਕਹਿੰਦਾ ਦੇ ਦਿਆਂਗੇ। ਝੋਟੀ ਸਕੀਨ ਆ ਤੇ ਸੂਈ ਆ।
ਚਵਾਈ ਮੰਨਿਓ। ਮਗਰ ਕੱਟੀ ਆ, ਕਿਸੇ ਵੀ ਕਿਸਮ ਦਾ ਕੋਈ ਲਾਂਭਾ ਨਹੀਂ ਆਊਗਾ। ਸੀਲ ਚੋਣ ਦੀ, ਬੱਚਾ ਚੋਵੇ, ਬੁੜੀ ਚੋਵੇ।
ਬਿਲਕੁਲ। ਤੇ ਹਰਿਆਣੇ ਦੇ ਵਿੱਚੋਂ ਆਈ ਹੋਈ ਆ। ਤੇ ਬਾਕੀ ਬਾਈ ਕਹਿੰਦਾ
ਯਾਰ ਪੂਰੀ ਮੰਡੀ 'ਚ ਇਹਦੇ ਨਾਲ ਦੀ ਮੱਝ ਨਹੀਂ ਬਈ, ਇਹਨਾਂ ਦਾ ਹਰੇਕ ਹੁੰਦਾ ਵੀ ਮੇਰੇ ਕੋਲੇ ਚੰਗਾ, ਮੇਰੇ ਕੋਲੇ ਚੰਗਾ। ਪਰ ਕੱਢਿਆ ਨਗੀਨੇ ਆ।
ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ।
ਹਾਂਜੀ, ਹਾਂਜੀ।
ਮਾਣ ਤਾਣ ਹੋ ਕੇ ਫਿਕਸ ਹੀ ਰੇਟ ਰਹਿ ਜੂਗਾ।
ਭਾਈ ਯਾਰ, ਤੇਰਾ ਪਹਿਲੀ ਮਾਣ ਤਾਣ ਕਰ ਦਿੰਦਾ ਮੈਂ, ਜੇ ਤੇਰਾ ਨਾਂ ਲੈ ਕੇ ਆਊ ਫੇਰ ਵੀ ਮੈਂ ਮਾਣ ਤਾਣ ਕਰੂੰਗਾ ਅਗਲੇ ਦਾ।
ਠੀਕ ਆ, ਫੇਰ ਵੀ ਮਾਣ ਤਾਣ।
ਬਹੁਤ ਜ਼ਿਆਦਾ ਠੰਡੀ ਆ, ਜਿਵੇਂ ਕਹਿੰਦਾ ਤੋਰ ਮੁੰਡੇ ਬਾਰੇ ਓਏ।
ਠੰਡੀ ਸਕੀਨ ਆ। ਤੇ ਬਾਕੀ ਇੱਕ ਵਾਰੀ ਹੋਰ ਤੋਰ ਦੇ ਬਾਈ।
ਤੋਰ ਦੇ, ਤੋਰ ਦੇ।
ਤੇ ਬਾਕੀ ਤੁਸੀਂ ਮਨਜੀਤ ਨਾਲ ਸੰਪਰਕ ਕਰ ਸਕਦੇ ਹੋ ਤੇ ਪੂਰੀ ਜਾਣਕਾਰੀ
ਆਪਣਾ ਕੰਮ ਬਾਈ ਭੇਜਦੇ ਵੀ ਆ ਮਾਲ, ਇਹ ਤਾਂ ਲੈਣੇ ਤਾਂ ਆਪਾਂ ਕੋਈ ਚੰਗਾ ਨਗੀਨਾ ਮਿਲ ਜੇ ਤਾਂ ਲੈ ਲੈਂਦੇ ਆ। ਤੇ ਮਾਲ ਮੇਰਾ ਯੂਪੀ ਤੇ ਰਾਜਸਥਾਨ, ਮੇਰਠ ਮੂਰਠ ਤੇ ਤੇਰੇ ਇੱਧਰ ਸਾਰੇ ਜਾਂਦਾ, ਚੰਡੀਗੜ੍ਹ ਮੰਨੀ।
ਮੇਰਠ। ਬਾਕੀ ਤੁਸੀਂ ਜੇ ਮੰਗਾਉਣਾ ਚਾਹੁੰਦੇ ਹੋ ਤਾਂ ਬਾਈ ਮਨਜੀਤ ਨਾਲ ਸੰਪਰਕ ਕਰ ਲਿਓ ਤੇ ਆਨਲਾਈਨ ਤੁਹਾਡੇ ਮੱਝ ਭੇਜ ਦੂ, ਕੋਈ ਦਿੱਕਤ ਵਾਲਾ ਕੰਮ ਨਹੀਂ ਵੀ ਯਾਰ ਪੈਸੇ
ਜਿਹੜੀ ਗੱਲ ਕਹਿ ਕੇ ਭੇਜਾਂਗੇ ਉਹੀ ਹੋਊਗੀ।
ਆਊ ਨਹੀਂ, ਜਾਂ ਮੰਨ ਲਾ ਕਈ ਵਾਰ ਬੰਦਾ ਪੈਸਿਆਂ ਦੀ ਦਿੱਕਤ ਕਰ ਜਾਂਦਾ, ਉਹ ਕੰਮ ਨਹੀਂ ਹੈਗਾ। ਤੇ ਜਿਹੜੀ ਜਿਹੇ ਝੋਟੀ ਕਹਤਾ ਤੁਹਾਨੂੰ ਜਿੰਨੇ ਪੈਸਿਆਂ ਦੀ ਓਨੇ ਦੀ ਤੁਹਾਡੇ ਘਰੇ ਪਹੁੰਚੂਗੀ, ਉਹ ਚੱਕਰ ਨਹੀਂ। ਤਾਜ਼ੀ ਸੂਈ ਹੋਈ ਆ, ਬਾਕੀ ਕੰਡਾ ਨਾਲ ਲੈ ਕੇ ਆ ਜਾਓ ਜੇ ਕਿਸੇ ਭਰਾ ਦਾ ਮਨ ਨਹੀਂ ਖੜਦਾ।
10,000 ਰੁਪਿਆ ਰੱਖ ਲਵੇ ਯਾਰ ਵਿੱਚ ਜੇ ਬੰਦੇ ਨੂੰ ਕੋਈ ਆਊਗਾ।
18 ਕਿਲੋ ਦੁੱਧ ਤੋਲ ਕੇ ਲੈ ਜੇ। ਜੇਕਰ ਕੋਈ ਇੱਥੇ ਸੌਦਾ ਕਰਦਾ 10,000 ਰੁਪਏ ਵਿੱਚ ਰੱਖ ਲੇ, ਜੇ ਘਰੇ ਜਾ ਕੇ 18 ਕਿਲੋ ਦੁੱਧ ਨਹੀਂ ਦਿੰਦੀ ਤਾਂ ਬਾਈ ਛੱਡਿਆ ਜਾਂ ਵਾਪਸ ਕਰ ਦਿਓ, ਕੋਈ ਚੱਕਰ ਨਹੀਂ, ਹਨਾ?
ਚੱਕਰ ਹੀ ਨਹੀਂ ਯਾਰ।
ਤੇ ਮਨਜੀਤ, ਇੱਕ ਗਾਂ ਵੀ ਆਪਣੇ ਕੋਲੇ?
ਹਾਂ, ਗਾਂ ਵੀ ਆ।
ਤੇ ਉਹਦਾ ਬਾਈ ਕੀ ਹੋਵਾਗਾ?
ਗਾਂ ਦਾ ਮੰਗੀ ਜਾਂਦੇ ਆ ਵੀਰੇ 90,000।
ਸੂਈ ਹੋਈ ਹੈ ਕਿ ਸੂਣ ਵਾਲੀ ਆ?
ਸੂਣ ਵਾਲੀ ਆ ਵੀਰੇ। ਗਾਂ ਹਲੇ 10-12 ਦਿਨ ਲੈ ਜੂ।
10-12 ਦਿਨ ਦੀ ਕੱਚੀ ਆ।
ਹਾਂ, ਆਪਾਂ ਹੁਣੀ ਲਿਆਂਦੀ ਆ ਪਰਸੋਂ।
ਇਹ ਮਿੱਤਰੋ ਇਹ ਜਿਹੜੀ ਤਿਆਰ ਹੁੰਦੀ ਆਉਂਦੀ ਆ।
ਇਹ ਵੀ ਚੰਗੀ ਬਣੂਗੀ, ਸਹੀ ਸੂਈ ਬਹੁਤ ਦਿੱਤੀ ਆ।
ਟਾਈਮ ਬਹੁਤ ਪਿਆ ਫਿਰ ਅਜੇ।
ਹਾਂ।
ਥੋੜਾ ਲਿੱਸੇਪਣ ਚ ਜ਼ਰੂਰ।
ਉਹ ਹੈਗੀ ਆ।
ਤੇ ਥਣ ਲੇਵਾ ਚੰਗਾ, ਬਾਕੀ ਇਹਨੇ ਵੀ ਬਹੁਤ ਬਣਨਾ ਵੱਛੀ ਨੇ। ਦੂਜਾ ਸੂਆ।
ਦੂਜਾ ਸੂਆ ਤੇ ਹਾਂਜੀ, ਹਜੇ ਜਿਹੜੀ ਤਿਆਰ ਹੁੰਦੀ ਹੁੰਦੀ ਹੈ 10 ਕੁ ਦਿਨਾਂ ਦੀ ਕੱਚੀ ਹੈ, ਕਈ ਵਾਰ ਵੱਧ ਵੀ ਲੈ ਜਾਂਦਾ ਪਸ਼ੂ, ਹਨਾ?
12 ਵੀ ਲੈ ਸਕਦੀ ਆ, 15 ਵੀ ਲੈ ਸਕਦੀ ਆ, ਕਈ ਵਾਰੀ 10 ਵੀ।
ਬਾਕੀ ਥਣ ਥੁਣ ਚੰਗਾ ਹੈਗਾ
ਬਾਈ, ਉਹ ਤੋਰ ਵੀ ਮੁੰਡਿਆ। ਇਹ ਜੀ ਕੋਈ ਉਹੀ ਨਹੀਂ ਹੈਗਾ ਜਿਹੜਾ ਤੈਨੂੰ ਆਪਾਂ ਚੀਜ਼ ਲੈਂਦੇ ਆ, ਉਹ ਕਮੀਦਾਰ ਨਹੀਂ ਲੈਂਦੇ।
ਅਡਰ ਬਹੁਤ
ਤੈਨੂੰ ਪਤਾ ਆਪਾਂ 5-4 ਮਹੀਨੇ ਚ ਇੱਕ ਅੱਧਾ ਡੰਗਰ ਹੀ ਕੱਢਦੇ ਆ।
ਤੇ ਮਨਜੀਤ, ਇਹਦਾ ਬਾਈ ਕੀ ਰੇਟ ਕਰਿਆ ਗਾਂ ਦਾ?
ਇਹ 90 ਕੀਤਾ ਯਾਰ, 80 ਦੇ ਦਾਂਗੇ।
90,000 ਬਾਈ ਗਾਂ ਦਾ ਮੰਗਦੇ ਆ ਤੇ 80,000 ਦੇ ਬਾਈ ਕਹਿੰਦਾ ਦੇ ਦਿਆਂਗੇ। ਸ਼ਕੀਨ ਵਹਿੜ ਹੈਗੀ ਵਧੀਆ ਤੇ ਬਾਕੀ HF ਦੀ ਮਿਕਸ ਹੈਗੀ, CB cross ਆ ਤੇ ਵਧੀਆ ਠੰਡੀ ਸੀਲ ਆ ਹਜੇ।
ਪਹਿਲੇ ਸੂਏ ਬਾਈ 16 ਕਿਲੋ ਦੀ ਸਾਈ ਬੰਦੇ ਨੇ ਦਿੱਤੀ ਆ ਵੀ 16 ਕਿਲੋ ਚੋਇਆ ਹੋਇਆ ਦੁੱਧ।
ਚੋਇਆ ਹੋਇਆ। ਫਿਰ ਤਾਂ ਜਾਣਾ ਚਾਹੀਦਾ 20 ਤੇ, ਹਨਾ?
20 ਪਲੱਸ ਦੀ ਉਮੀਦ
ਜੇ ਪਿਛਲੀ ਪਿਛਲੀ ਵਾਰ 16 ਦਿੱਤਾ ਤਾਂ 20 ਦੇਣਾ ਦੇਣਾ ਚਾਹੀਦਾ ਥੋੜਾ ਜਿਹਾ, ਕਿਉਂਕਿ ਗਾਈਆਂ ਜਿਵੇਂ ਦੁੱਧ ਦੀ
20 ਪਲੱਸ ਹੀ ਦੇਊਗੀ। ਨਹੀਂ, ਨਹੀਂ, ਬਹੁਤ ਠੰਡੀ ਆ, ਉਹਦਾ ਹੋ ਹੀ ਜਾਂਦਾ, ਤੈਨੂੰ ਪਤਾ ਕਈ ਵਾਰੀ ਬੰਦੇ ਨਾ ਥੋੜਾ ਜਿਹਾ ਜਿਹੜੇ ਤੋਂ ਆਈ ਆ, ਸੇਵਾ ਸੂਵਾ ਘੱਟ ਹੀ ਹੋਈ ਆ।
ਬਾਕੀ ਖਾਰ ਵੀ ਮੰਨਦੇ ਬਈ, ਹਾਂ, ਜਦੋਂ ਇੰਨਾ ਦੁੱਧ ਕੱਢਣਾ ਹਨਾ, ਪਸ਼ੂ ਖਾਰ ਮੰਨੂ ਮੰਨੂ।
ਇਹ ਤਾਂ ਹੈ।
ਤੇ ਬਾਕੀ ਮਿੱਤਰੋ, ਜੇ ਤੁਸੀਂ ਵੀ ਚੰਗਾ ਪਸ਼ੂ ਖਰੀਦਣਾ ਚਾਹੁੰਦੇ ਹੋ, ਠੀਕ ਆ, ਤਾਂ ਮੰਡੀ ਦੇ ਵਿੱਚ
ਜਦੋਂ ਮਰਜ਼ੀ ਆਪਣੇ ਨਾਲ ਕਨੈਕਟ ਕਰ ਸਕਦੇ ਆ, ਇਹ ਗੱਲ ਨਹੀਂ, ਪਿੰਡਾਂ ਚੋਂ ਵੀ ਦਵਾਉਣੇ ਆ, ਮੰਡੀਆਂ ਤੋਂ ਵੀ ਦਵਾਉਣੇ ਆ।
ਤੇ ਤੁਸੀਂ ਬਾਕੀ ਬਾਈ ਨਾਲ ਸੰਪਰਕ ਕਰਕੇ ਕਹੇ ਜਿਹੇ ਪਸ਼ੂ ਖਰੀਦਣਾ, ਕਿੰਨੇ ਪੈਸੇ ਲਾਉਣੇ।
ਬਾਕੀ ਇਹ ਤਾਂ ਜਿਹੜਾ ਲੈ ਗਿਆ ਬਾਈ ਯਾਰ, ਇਹ ਤਾਂ ਯਾਦ ਕਰੂਗਾ ਵੀ ਹਾਂ ਚੀਜ਼ ਲੈਤੀ ਆ ਕੋਈ, ਦੋ ਬੰਨਣ ਦੀ ਲੋੜ ਨਹੀਂ।
ਜਮ ਬਿਲਕੁਲ।
ਚਵਾਈ ਬਸ ਕਹਿਣ ਦੀ ਗੱਲ ਨਹੀਂ, ਜਦੋਂ ਸੌਦਾ ਹੋਇਆ ਤੈਨੂੰ ਚਵਾਊਂ ਆ, ਤੂੰ ਬਾਕੀ ਕਹਿੰਦਾ ਸੀਗਾ ਉਹੀ ਚੀਜ਼ ਆ।
ਬਹੁਤ ਵਧੀਆ ਥਣ ਵੀ ਦੱਸੀ ਜਾਂਦਾ ਨਾ ਬਾਈ।
ਐਡੀ ਐਡੀ ਮੋਟੀ ਚਵਾਈ ਆ।
ਬਾਕੀ ਮੋਟੀ ਚਵਾਈ ਦਾ ਥਣ ਲੱਗਿਆ, ਵਧੀਆ ਸਪੇਸ ਤੇ, ਜਿਵੇਂ ਮਰਜ਼ੀ ਚੋਈਏ, ਠੰਡੀ ਸੀਲ ਆ ਝੋਟੀ। ਤੇ ਬਾਕੀ ਚੰਗੀ ਲੱਗੀ ਤਾਂ ਮਿੱਤਰੋ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਲੇਵਾ ਜਿਹੜਾ ਬਹੁਤ ਹੀ
ਇਹ ਵੀ ਹਲੇ ਇਹਦੀ ਵੀ ਗੌਰ ਨਹੀਂ ਸੀ ਬੰਦਿਆਂ ਨੂੰ, ਆ ਚਿੱਚੜ ਲੱਗੇ ਪਏ ਨੇ।
ਹਾਂ, ਚਿੱਚੜ ਹੋਏ ਹਨਾ।
ਤੈਨੂੰ ਗੱਲ ਦੱਸਾਂ, ਬੰਦੇ ਦੇ ਘੱਟ ਆ ਸੀਗੀ, ਨਹੀਂ ਇਹਨੇ ਹੋਰ ਆ ਹੋਣਾ ਸੀਗਾ।
ਹਾਂ, ਬੜਾ ਥੋੜਾ ਸੰਗਾਰੀ ਘੱਟ ਹੈ ਨਾ, ਜੈਡ ਬਲੈਕ ਆ।
ਆ ਹੋਆ ਨਾ ਇਹਦੀ ਕੀ ਆ, ਚਿੱਚੜ ਚੁੱਚੜ ਬਸ ਇਸੇ
ਜੈਡ ਬਲੈਕ ਆ ਬਾਈ ਜੀ। ਬਾਕੀ ਤੁਸੀਂ ਵੀ ਜੇ ਜਿਹੜੇ ਬੰਦੇ ਪਾਰਖੂ ਆ ਖਰੀਦ ਸਕਦੇ ਆ।
ਬਾਈ ਯਾਰ ਦੱਸੀ ਜਾਂਦੀ ਆ, ਦੁੱਧ ਤਾਂ ਦੇਖਣ ਦੀ ਲੋੜ ਹੀ
ਆ। ਤੇ ਜੇਕਰ ਕਿਸੇ ਨੇ ਕੋਈ ਚੰਗਾ ਡੰਗਰ ਮੰਡੀ ਤੋਂ ਖਰੀਦਣਾ ਤਾਂ ਉਹ ਵੀ ਬਾਈ ਨਾਲ ਸੰਪਰਕ ਕਰ ਸਕਦਾ, ਬਾਈ ਨੂੰ ਆ ਕੇ ਮਿਲ ਸਕਦਾ ਜਾਂ ਟੈਲੀਫੋਨ ਕਰ ਸਕਦਾ।
ਜਦੋਂ ਮਰਜ਼ੀ ਪਿੰਡ ਆ ਸਕਦਾ, ਆਪਣੇ ਰਹਿਣ ਦਾ ਸਾਰਾ ਪ੍ਰਬੰਧ, ਪਸ਼ੂ ਬੰਨਣ ਦਾ ਕੋਈ ਦਿੱਕਤ ਨਹੀਂ ਭਾਂਦੀ 20 ਬੰਦੇ ਨੇ। ਠੀਕ ਆ।
ਤੇ ਅੱਜ ਦੀ ਵੀਡੀਓ ਮਿੱਤਰੋ ਕਿਵੇਂ ਲੱਗੀ ਤਾਂ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹੜੇ ਭਰਾ ਚੈਨਲ ਨੂੰ ਆਪਣੇ ਨੂੰ ਪਹਿਲੀ ਵਾਰ ਦੇਖਦੇ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਹੀ ਇਹੋ ਜਿਹੇ ਵੀਡੀਓ ਲੈ ਕੇ ਆਉਂਦੇ ਰਹਿੰਦੇ।
ਬਾਕੀ ਮੇਰਾ ਇਹ ਬਾਈਆਂ ਨਾਲ ਬਹੁਤ ਜ਼ਿਆਦਾ ਪਿਆਰ ਆ, ਸਾਰੀ ਮੰਡੀ 'ਚ ਹੀ ਆ ਪਿਆਰਾਂ ਦੇ ਮਾਰੇ। ਬਾਕੀ ਮੈਂ ਹੁਣ ਥੋੜਾ ਜਿਹਾ ਹੋਰ ਕੰਮਾਂ 'ਚ, ਹਾਂ, ਉਧਰ ਵੀ ਆ, ਪਰ ਆਹ ਪਿਆਰ ਮੈਂ ਛੱਡ ਨਹੀਂ ਸਕਦਾ।
ਧੰਨਵਾਦ ਮਿੱਤਰੋ, ਮਿਲਦੇ ਹਾਂ ਜਲਦੀ।
अरे मर गई। संभाल लेना, झोटा पर की दे ले रही, मैं सुलाटन लाग रही।
क्यों घर ने सिर पर ठा रहे हो माँ? पड़ोसियां ती आवाज जा थारी।
अरे भाई, तेरी लुगाई ने संभाले, और तू आप डांगड़ सुनना तो जा तो अली सत्संग में।
के रोला करवा रख्या है घर में?
खामखा ही बुढंगड़ मेरे सर पर चढ़ रही है। इब ये खोला ना पावै सै, तो इसमें मेरी क्या गलती है?
टीका टाका तो नहीं लाया?
किमे कोन लाया।
देख, या ले आऊं शहर में तै राइट मिल्क बूस्टर, या तड़की सांझ दिया कर एक एक घंटा पहला। भाई, थारी म्हैस भी ना पोसदी हो ना, तो टीका ना लाइयो, यू तो है जमा कती जहर है। अर देख, या दिखे ना थामने राइट मिल्क बूस्टर, इन्हें दिया करो सुबह शाम एक एक घंटा पहला, धार काढण तै पहला। पोसा भी एक नंबर का और धार भी बढ़िया और दूध तो आपको घणा होणा भाई।
और ये आपने हर एक मेडिकल स्टोर पे और कंपनी की वेबसाइट पे भी आप इन्हें खरीद सको हो।
7890042000।
ਲੈ ਵੀ ਮਿੱਤਰੋ ਨਾ, ਅੱਜ ਆਪਾਂ ਮਾਨਸਾ ਮੰਡੀ ਦੇ ਬਾਈ ਗੁਰਪਿਆਰ ਆਇਆ ਹੋਇਆ ਸੀਗਾ ਦਲੇਵਾ ਪਿੰਡ ਤੋਂ। ਬਾਕੀ ਬਾਈ ਇਹਨੂੰ ਜਾਣਦੇ ਸਾਰੇ। ਤੇ ਦੋ ਨਗ ਲੈ ਕੇ ਪਹੁੰਚਿਆ ਸੀਗਾ ਬਾਈ। ਤੇ ਲੈ ਤੋਰ ਬਾਈ ਇੱਕ ਵਾਰੀ ਇੱਕ ਨੰਬਰ ਵਾਲੀ, ਫਿਰ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਵਾਂਗੇ। ਤੋਕੜ ਮੱਝ ਹੈਗੀ, ਨਾਲ ਮਗਰ ਕੱਟਾ ਗਾ। ਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਨੂੰ ਪੁੱਛਾਂਗੇ। ਨੀਲੀ ਰਾਵੀ ਚ ਪੈ ਜਾਂਦੀ ਹੈ, ਗ੍ਰੇਡਡ ਜੀ ਮੱਝ ਆ ਤੇ ਨਾਲ ਕੱਟਾ ਵੀ ਨੀਲੀ ਰਾਵੀ ਦਾ। ਤੁਰਦੀ ਤੁਸੀਂ ਚੈੱਕ ਕਰ ਲਓ, ਗ੍ਰੇਡਡ ਗ੍ਰੇਡਡ ਮੱਝ ਆ, ਜਿਵੇਂ ਕਹਿ ਦਈਏ ਮੱਥੇ 'ਚ ਫੁੱਲੀ ਆ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਆਏ। ਥਣਾਂ ਥੁਣਾਂ ਦਾ ਸਪੇਸ ਵਧੀਆ, ਤੋਕੜ ਆ ਗਈ, ਮਗਰ ਕੱਟਾ ਵੀ ਹੈਗਾ 10,000 ਰੁਪਏ ਦਾ ਹਨਾ।
ਦੇਖੋ ਜੀ।
ਤੇ ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ, ਕੀ ਮਾਲ ਮੁੱਲ ਕਰਦਾ, ਕੀ ਰੇਟ ਕਰਦਾ। ਤੇ ਬਾਕੀ ਸਾਰੀ ਗੱਲਬਾਤ ਬਾਈ ਨਾਲ ਕਰਦੇ, ਰੋਕੋ ਮਾੜਾ। ਕਰਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਗੁਰਪਿਆਰ ਸਿੰਘ।
ਠੀਕ ਹੈ ਗੁਰਪਿਆਰ ਬਾਈ, ਜੇ ਆਪਾਂ ਗੱਲ ਕਰ ਲਈਏ ਜਿਹੜੀ ਮੱਝ ਹੈਗੀ ਤਾਂ ਤੋਕੜ ਹੈਗੀ ਇਹ?
ਤੋਕੜ ਹੈ।
ਕਿੰਨਵੇਂ ਸੂਏ ਆ?
ਚੌਥੇ ਕੁ ਸੂਏ।
ਘਰ ਦੀ ਆਪਣੀ?
ਹਾਂ।
ਠੀਕ ਆ। ਹੁਣ ਮੰਨ ਲਾ ਗੱਭਣ ਕਿੰਨੇ ਟਾਈਮ ਦੀ ਆ?
ਗੱਭਣ ਯਾਰ ਹਜੇ ਕਲੀਅਰ ਨਹੀਂ ਕੋਈ, ਡੇਢ ਕੁ ਮਹੀਨੇ ਦਾ ਮੰਨ ਕੇ ਵੀ ਚੱਲ।
ਵੀ ਡੇਢ ਕੁ ਮਹੀਨਾ ਹੋ ਗਿਆ। ਹਾਂ। ਠੀਕ ਹੈ, ਤੇ ਮੰਨ ਲਾ ਟੀਕਾ ਭਰਾਇਆ ਸੀਗਾ ਆਪਣੇ ਸਾਹਣ ਤੋਂ?
ਸਾਹਣ ਤੋਂ ਹੀ ਆਪਣੇ।
ਸਾਹਣ ਤੋਂ ਸਰੀ ਆ।
ਆਪਣੇ ਤੋਂ।
ਠੀਕ ਆ। ਤੇ ਬਾਕੀ ਬਾਈ ਕੋਲੇ ਸਾਹਣ ਵੀ ਵਧੀਆ ਨੀਲੀ ਰਾਵੀ ਦਾ ਗਾ ਤੇ ਉਸੇ ਤੋਂ ਸਾਂਭੀ ਹੋਈ ਹੈ। ਡੇਢ ਮਹੀਨਾ ਹੋਇਆ ਸਾਰਾ ਕ੍ਰਾਸ ਕਰਾਈ ਨੂੰ ਤੇ ਹਜੇ ਕਲੀਅਰ ਹੈ ਨਹੀਂ, ਕਿਉਂਕਿ ਡੇਢ ਮਹੀਨੇ ਤੁਹਾਨੂੰ ਪਤਾ ਹੀ ਹੈ ਨਾ, ਗੱਪ ਮਾਰਨ ਨੂੰ ਤਾਂ ਕੀ ਮਾਰਨਾ। ਤੇ ਮਗਰ ਕੱਟਾ ਬਾਈ ਹੈ ਨਾ?
ਹਾਂ।
10,000 ਦਾ ਕੱਟੀ ਹੋਊ ਨਾ?
ਹਾਂ।
ਹੈਗਾ ਨਾ? ਠੀਕ ਆ।
80,000।
ਤੇ ਕੀ ਰੇਟ ਕਰਤਾ ਬਾਈ?
80,000 ਬਾਈ।
80,000। ਮਾਣ ਤਾਣ ਹੋ ਜੂ?
ਹੋ ਜੂਗਾ।
ਦੁੱਧ ਕਿੰਨਾ ਕੁ ਹੁਣ?
ਦੁੱਧ 8 ਕਿਲੋ।
ਠੀਕ ਆ। ਲੈ ਮਿੱਤਰੋ, ਦੁੱਧ 8 ਕਿਲੋ ਆ, ਮਾਣ ਤਾਣ ਹੋ ਜੂਗਾ। ਤੇ ਇੱਕ ਦੋ ਨੰਬਰ ਤੇ ਹੋਰ ਸੀ ਨਾ ਤੇਰੇ ਕੋਲੇ, ਇਹ ਤਾਂ ਤਿੱਲ ਹੈਗੀ?
ਤਿੱਲ ਹੈ।
ਇਹਨੂੰ ਤੋਰ ਕੇ ਇੱਕ ਵਾਰੀ ਦਿਖਾ। ਇਹਦਾ ਜਿਹੜਾ ਥਣ ਵੱਢਿਆ ਗਿਆ ਸੀਗਾ, ਖਰਾਬ ਹੋ ਗਿਆ ਸੀਗਾ, ਤਿੰਨ ਥਣ ਚੱਲਦੇ ਆ, ਤੋਕੜ ਆ। ਇਹ ਤਾਂ ਤਾਜ਼ੀ ਸੂਈ ਹੋਈ ਹੈ ਨਾ?
ਤਾਜ਼ੀ।
ਇਹ ਤਾਜ਼ੀ ਸੂਈ ਹੋਈ ਆ, ਹੈ ਤਿੱਲ ਆ, ਥਣ ਚੜਿਆ ਹੋਇਆ ਹੈਗਾ। ਤੇ ਬਾਕੀ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ, ਨੇੜੇ ਕਰਕੇ ਦਿਖਾ ਦੀ, ਥਣ ਵੱਢਿਆ ਹੋਇਆ, ਤਾਜ਼ੀ ਸੂਈ ਹੋਈ ਆ, ਮਗਰ ਕੱਟੀ ਹੈਗੀ।
ਦੇਖੀ ਬਾਈ।
ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਇਹਦੀ ਵੀ ਲੈ ਕੇ ਦਿੰਦੇ ਆ, ਕਿੰਨਾ ਕੁ ਦੁੱਧ ਆ, ਕੀ ਗੱਲਬਾਤ ਆ।
ਦੇਖੀ ਬਾਈ।
ਮੈਂ ਚੰਗੀ ਸੀਗੀ ਤੇ ਕਈ ਵਾਰ ਮੰਨ ਲਓ ਵੀ ਕਮੀ ਹੋ ਜਾਂਦੀ ਹੈ ਹਨਾ, ਜਿਵੇਂ ਮਸਟਾਈਟਸ ਹੋ ਗਈ ਜਾਂ ਕੋਈ ਮੰਨ ਲਾ ਕੋਈ ਹੋਰ ਰੋਗ ਹੋ ਗਿਆ, ਉਹਦਾ ਕਰਕੇ ਜਿਹੜਾ ਥਣ ਮੱਝਾਂ ਤਲੇ ਜਾਂਦੇ ਆ। ਤੇ ਬਈ ਜੇ ਆਪਾਂ ਗੱਲ ਕਰ ਲਈਏ, ਮਤਲਬ ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ 12-13 ਦਿਨ ਹੋਏ ਨੇ।
12-13 ਦਿਨ। ਥਣ ਇਹਦਾ ਪਹਿਲੀ ਖਰਾਬ ਸੀ ਕਿ ਹੁਣ ਖਰਾਬ ਹੋਇਆ?
ਹੁਣ ਹੀ ਹੋਇਆ।
ਹੁਣ ਹੋਇਆ, ਠੀਕ ਹੈ। ਤੇ ਖੜ ਹੀ ਗਿਆ ਮੰਨ ਲਾ ਹਨਾ?
ਹਾਂ, ਖੜ ਗਿਆ ਤਾਂ।
ਚੜ ਗਿਆ, ਠੀਕ ਹੈ। ਤੇ ਹੁਣ ਤਿੰਨ ਥਣਾਂ ਚ ਮੰਨ ਲਾ ਵੀ 12 ਕਿਲੋ ਦੁੱਧ ਹੈਗਾ?
ਹੈਗਾ।
ਠੀਕ ਹੈ। ਸੂਈ ਅੱਜ ਹੋ ਗਈ?
12 ਕੁ ਦਿਨ ਹੋਏ ਹੋਣੇ।
12 ਕੁ ਦਿਨਾਂ ਦੀ, ਠੀਕ ਆ। ਤੇ ਰੇਟ ਬਾਈ ਕੀ ਕਰਿਆ?
ਰੇਟ 70,000 ਹੈ।
70,000, ਮਾਣ ਤਾਣ ਹੋ ਜੂ?
ਹੋ ਜੂਗਾ।
ਇਹਦਾ?
ਇਹਦਾ ਵੀ ਹੋ ਜੂਗਾ।
ਇਹਦਾ ਵੀ 70,000?
ਨਾ, ਇਹਦਾ 80,000।
ਇਹਦਾ 80,000, ਇਹਦਾ ਵੀ ਮਾਣ ਤਾਣ ਹੋ ਜੂਗਾ। ਤੇ ਜਿਹੜੀ ਤਾਜ਼ੀ ਸੂਈ ਝੋਟੀ ਆ, ਹੈ ਤਿੱਲਾ, ਇਹਦਾ ਰੇਟ 70,000 ਆ। ਬਾਕੀ ਬਾਈ ਕਹਿੰਦਾ ਮਾਣ ਤਾਣ ਹੋ ਜੂਗਾ। ਦੁੱਧ 12 ਲੀਟਰ ਪੂਰਾ ਜਮਾ?
ਹਾਂਜੀ।
ਦੁੱਧ 12 ਲੀਟਰ ਜਿਹੜਾ ਪੂਰਾ ਗਾ। ਤੇ ਬਾਕੀ ਤੁਸੀਂ ਆ ਕੇ ਇੱਥੇ ਮੰਡੀ ਤੇ ਕੰਟੈਕਟ ਕਰ ਸਕਦੇ ਹੋ ਬਾਈ ਨਾਲ, ਤੇ ਵਧੀਆ ਜਿਹੜੇ ਪਸ਼ੂ ਇੱਥੋਂ ਮਿਲ ਜਾਂਦੇ ਆ। ਦੋ ਨਗ ਨੇ, ਜਾਇਜ਼ ਰੇਟ ਦੇ ਆ। ਤੇ ਬਾਕੀ ਬਾਈ ਹੁਣ ਮੰਦਾ ਕਿ ਤੇਜ਼ੀ ਹੈ, ਕਿਵੇਂ ਲੱਗਦਾ ਕੰਮ?
ਠੀਕ ਹੈ, ਮੰਦਾ ਹੀ।
ਸੂਆ ਪੈ ਗਿਆ ਹਨਾ?
ਹਾਂ, ਸੂਆ ਪੈ ਗਿਆ, ਮੰਦਾ ਹੀ ਆ।
ਮੰਦਾ ਹੀ ਆ ਹੁਣ ਤਾਂ। ਮੰਨ ਲਓ ਜੇ ਕਿਸੇ ਤਾਜ਼ੀ ਮੈਂਸ ਲੈਣੀ ਤਾਂ ਭਾਅ 'ਚ ਮਿਲ ਜਾਂਦੀ ਹੈ ਹਨਾ?
ਹਾਂ, ਭਾਅ 'ਚ।
ਐਂ ਵੀ ਹੋ ਜਾਂਦਾ। ਤੇ ਬਾਕੀ ਤੁਸੀਂ ਮਿੱਤਰੋ ਆ ਕੇ ਇੱਥੇ ਸੰਪਰਕ ਬਣਾ ਸਕਦੇ ਹੋ। ਮਾਨਸਾ ਮੰਡੀ ਤੇ ਤੁਹਾਨੂੰ ਆਉਣਾ ਪੈਣਾ, ਤੇ ਜਿਹੜੀ ਹਾਲਾਂਕਿ ਹਰ ਸ਼ੁੱਕਰਵਾਰ ਨੂੰ ਲੱਗਦੀ। ਮੱਝ ਬਾਈ ਬੂਰੀ, ਕੱਟੀ ਬੂਰੀ ਦਿੱਤੀ ਆ?
ਹਾਂ।
ਸਾਹਣ ਬੂਰਾ ਸੀ ਕਿ ਉਹੀ?
ਨਾ, ਸਾਹਣ ਸੀਗਾ ਬੂਰਾ।
ਕਾਲਾ ਸੀ?
ਬੂਰਾ ਸੀਗਾ।
ਅੱਛਾ, ਬੂਰਾ। ਡਾਇਰੈਕਟ ਕ੍ਰਾਸ ਕਰਾਈ ਹੋਈ ਨਾ?
ਹਾਂ।
ਲੈ ਮਿੱਤਰੋ, ਤੁਰਦੀ ਇੱਕ ਵਾਰੀ ਚੈੱਕ ਕਰੋ, ਵਧੀਆ ਮੱਝ ਆ ਗਈ। ਜੇ ਆਪਾਂ ਕਹਦੇ ਨਾ ਵੱਡੀ ਮੱਝ ਰੱਖਣੀ ਦੁੱਧ ਵਾਸਤੇ, ਤੇ ਕੱਦ ਦਰਮਿਆਨਾ, ਥਣਾਂ ਥੁਣਾਂ ਦੀ ਸਾਫ਼ ਆ ਬਿਲਕੁਲ। ਤੇ ਬਾਕੀ ਆਪਾਂ ਪੂਰੀ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਮਗਰ ਬੂਰੀ ਹੈਗੀ ਆ ਕੱਟੀ, ਤੇ ਬਾਕੀ ਬਾਈ ਨੂੰ ਪੁੱਛਦੇ ਆ ਗੱਲਬਾਤ ਕੀ ਕਹਿੰਦਾ ਹਨਾ। ਤੇ ਕੱਟੀ ਬੂਰੀ ਆ, ਕਈ ਵਾਰ ਬੂਰੀਆਂ ਸ਼ੌਕੀਨ ਹੁੰਦੇ, ਨਾਲ ਕੱਟੀ ਪਲ ਜੂਗੀ। ਤੇ ਐਂ ਵੀ ਹਨਾ ਵੀ ਆਪਾਂ ਬੂਰੀ ਮੱਝ ਲੈਣੀ, ਨਾਲ ਕੱਟੀ ਬੰਦਾ ਪਾਲ ਸਕਦਾ, ਤਾਜ਼ੀ ਸੂਈ ਹੋਈ ਆ। ਤੇ ਜਾਣਕਾਰੀ ਪੂਰੀ ਬਾਈ ਤੋਂ ਲੈ ਕੇ ਦਿੰਨਾ। ਥਣਾਂ ਸਪੇਸ ਵਧੀਆ, ਦੁੱਧ ਵਧੀਆ ਕੱਢ ਦੂਗੀ ਮੈਂਸ। ਕਈ ਵਾਰ ਹੁਣ ਮੰਨ ਲਓ ਇਹੋ ਜਿਹੀਆਂ ਵੱਡੀਆਂ ਮੈਂਸਾਂ ਦੁੱਧ ਵਧੀਆ ਕੱਢ ਦੂ। ਰਹਿ ਜਾ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਨਾਮ ਦੱਸੀ।
ਨਾਮ ਮਨਜਿੰਦਰ ਸਿੰਘ।
ਮਨਜਿੰਦਰ, ਪਿੰਡ ਕਿਹੜਾ ਬਾਈ?
ਰਾਮਣਵਾਸ।
ਰਾਮਣਵਾਸ, ਆਹ ਜਿਹੜਾ ਕਿੱਥੇ ਰਹਿ ਗਿਆ? ਭੁੰਦਰ ਕੋਲੇ?
ਹਾਂ, ਭੁੰਦਰ ਕੋਲ।
ਠੀਕ ਹੈ, ਜ਼ਿਲ੍ਹਾ ਬਠਿੰਡਾ ਹਨਾ?
ਹਾਂ।
ਠੀਕ ਹੈ ਮਨਜਿੰਦਰ, ਨੰਬਰ ਬੋਲੀ ਬਾਈ ਇੱਕ ਵਾਰੀ।
6280010693।
ਠੀਕ ਹੈ। ਤੇ ਬੂਰੀ ਮਗਰ ਇਹਦੇ ਕੱਟੀ, ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 5-6 ਦਿਨ ਹੋਏ।
5-6 ਦਿਨ, ਠੀਕ ਹੈ। ਦੁੱਧ ਕਿੰਨਾ ਕੁ ਬਾਈ?
ਦੁੱਧ ਹੈਗਾ 12 ਕੁ ਲੀਟਰ ਤਿਆਰ।
5-6 ਦਿਨਾਂ ਦੀ ਸੂਈ, ਹਫ਼ਤੇ ਤੱਕ ਦੀ। ਤੇ ਬਾਕੀ 10-12 ਲੀਟਰ ਬਾਈ ਕਹਿੰਦਾ ਦੁੱਧ ਆ, ਤੇ ਮਗਰ ਕੱਟੀ ਆ, ਤੇ ਵਧੀਆ ਮੱਝ ਆ ਵੱਡੀ। ਜੇ ਕਿਸੇ ਭਰਾ ਨੇ ਕਈ ਵਾਰ ਘਰੇ ਰੱਖਣੀ ਹੁੰਦੀ ਹੈ, ਮੰਨ ਲਓ ਸ਼ੌਂਕ ਦੇ ਤੌਰ ਤੇ ਵੀ, ਆਪਾਂ ਨੂੰ ਨਾਲ ਬੂਰੀ ਕੱਟੀ ਵੀ ਆਉਂਦੀ ਹੈ ਹਨਾ, ਦੋ ਗੱਲਾਂ ਹੁੰਦੀਆਂ ਨੇ। ਤੇ ਮਨਜਿੰਦਰ ਬਾਈ, ਰੇਟ ਦੀ ਗੱਲ ਆ।
ਰੇਟ 1.15।
1.15, ਮਾਣ ਤਾਣ ਹੋ ਜੂ?
ਹਾਂਜੀ ਕਰ।
ਰੇਟ 1 ਲੱਖ 15 ਕਰਦੇ ਆ ਬਾਈ, ਤੇ ਮਾਣ ਤਾਣ ਹੋ ਜੂਗਾ ਮਿੱਤਰੋ। ਰੇਟ ਆ ਜਿਹੜਾ ਬਹੁਤ ਹੀ ਮੰਡੀ ਦਾ ਟੁੱਟ ਚੁੱਕਿਆ। ਜਿਹੜਾ ਤੁਸੀਂ ਪਹਿਲਾਂ ਰੇਟ ਦੇਖਦੇ ਰਹੇ ਹੋ, ਜਿਵੇਂ ਹੁਣ ਸਾਉਣ ਦੇ ਵਿੱਚ ਹੀ ਆ ਕੇ ਸੂਆ ਪੈ ਜਾਂਦਾ, ਹੁਣ ਤਕਰੀਬਨ ਸੂਆ ਪੈ ਗਿਆ, ਮੱਝਾਂ ਦੇ ਰੇਟ ਆ ਜਿਹੜੇ ਡਿੱਗ ਪਏ, ਲੱਖ ਤੱਕ ਹੀ ਆ ਗਏ। ਪਹਿਲਾਂ ਸੀ ਕੋਈ 1.5 ਮੰਗਦਾ ਸੀ, ਕੋਈ 2 ਮੰਗਦਾ ਹੈ ਨਾ ਬਾਈ, ਉਦੋਂ ਥੋੜਾ ਜਿਹਾ ਹੈਵੀ ਸੀ। ਹੁਣ ਜੇ ਮੱਝਾਂ ਖਰੀਦਣੇ ਤੁਹਾਡੇ ਕੋਲੇ ਮੌਕਾ। ਤੇ ਬਾਕੀ ਆਹ ਮੱਝ ਵਧੀਆ ਯਾਰ, ਨਾਲ ਬੂਰੀ ਕੱਟੀ ਆਉਂਦੀ ਆ ਤੇ ਨਾਲੇ ਵਧੀਆ ਮੱਝ ਤਾਜ਼ੀ ਸੂਈ ਆਉਂਦੀ ਆ। ਬਾਕੀ ਮਨਜਿੰਦਰ ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਰਾਮਣਵਾਸ ਆ, ਜ਼ਿਲ੍ਹਾ ਬਠਿੰਡਾ ਰਹਿ ਜਾਂਦਾ।
ਝੋਟੀ ਤੋਰ ਕੇ ਦਿਖਾਉਣ ਲੱਗਿਆ, ਪਹਿਲਣ?
ਪਹਿਲਣ ਆ, ਪਹਿਲਣ।
ਪਹਿਲਣ। ਇੱਕ ਵਾਰੀ ਤੁਰਦੀ ਤੋਂ ਚੈੱਕ ਕਰੋ, ਥਣ ਲੇਵਾ ਬਿਲਕੁਲ ਸਾਫ ਆ ਤੇ ਸ਼ੌਕੀਨ ਝੋਟੀ ਆ ਕੁੰਡੀ ਗੰਢੀ। ਤੇ ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਕੀ ਗੱਲਬਾਤ ਆ। ਤਾਜ਼ੀ ਸੂਈ ਹੋਈ ਆ ਤੇ ਬੰਨ ਦੇ ਬਾਈ, ਕੁੰਡੀ ਆ ਪੂਰੀ ਸਿੰਗਾਂ ਤੋਂ ਤੇ ਵਧੀਆ ਸ਼ੌਕੀਨ ਝੋਟੀ ਆ ਰਮਨਜੀਤ।
ਮੱਝ ਆ ਰਹੀ ਇੱਕ ਆਪਣੀ 1800 ਦੀ।
ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਲੈ ਕੇ ਦੇਣੇ। ਤੇ ਲੇਵਾ ਲੂਆ ਵਧੀਆ ਬਣਾਇਆ ਹੋਇਆ ਝੋਟੀ ਨੇ ਤੇ ਜਾਇਜ਼ ਰੇਟ ਦੀ ਹੈ ਤੇ ਕੱਦ ਕੁੱਦ ਚੰਗਾ ਹਨਾ। ਇੱਧਰ ਜ਼ਿਆਦਾ ਤੇ ਤਾਜ਼ੀ ਸੂਈ ਹੋਈ ਆ। ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਨਾਮ ਦੱਸਿਓ ਪਹਿਲਾਂ।
ਪ੍ਰਗਟ ਸਿੰਘ ਆ ਬਾਈ।
ਠੀਕ ਆ, ਪ੍ਰਗਟ, ਪਿੰਡ ਕਿਹੜਾ ਬਾਈ?
ਉੱਭਾ ਬਾਈ।
ਉੱਭਾ, ਜ਼ਿਲ੍ਹਾ ਮਾਨਸਾ ਪੈਂਦਾ ਹਨਾ।
ਹਾਂ।
ਪ੍ਰਗਟ, ਨੰਬਰ ਬੋਲ ਬਾਈ ਇੱਕ ਵਾਰੀ।
78775 52267।
ਤੇ ਪਹਿਲੇ ਸੂਏ ਹੋਈ ਹੈ ਝੋਟੀ?
ਜਮਾ ਆਪਦੇ ਹੱਥੀਂ ਪਾਲੀ ਆ ਬਾਈ। ਪਹਿਲੇ ਘਰ ਦੀ ਆ।
ਆਪਣੀ ਘਰ ਦੀ ਆ। ਹਾਂ, ਤੁਸੀਂ ਤਾਂ ਕਿਹੜਾ ਵਪਾਰ ਕਰਦੇ ਹੋ?
ਹਾਂ।
ਤੇ ਘਰ ਦੀ ਮਿੱਤਰੋ ਝੋਟੀ ਹੈਗੀ ਬਾਈ, ਮੰਨ ਲਓ ਖੇਤੀਬਾੜੀ ਦਾ ਕੰਮ ਆ, ਘਰੇ ਆਪਣੇ ਪਸ਼ੂ ਪਾਲਦੇ, ਸ਼ੌਕੀਨ ਝੋਟੀ ਆ, ਪਹਿਲੇ ਸੂਏ ਆ। ਕੈ ਦਿਨ ਹੋ ਗਏ ਬਾਈ ਪ੍ਰਗਟ ਅੱਜ ਸੂਈ ਨੂੰ?
ਅੱਜ ਛੇਵਾਂ ਦਿਨ ਹੋ ਗਿਆ ਬਾਈ।
6 ਦਿਨਾਂ ਦੀ ਸੂਈ ਆ। ਤੇ ਦੁੱਧ ਹੁਣ?
ਦੁੱਧ ਇਸ ਟਾਈਮ 10 ਲੀਟਰ ਆ ਬਾਈ।
ਮਗਰ ਕੱਟਾ ਕੱਟੀ?
ਕੱਟੀ ਆ।
ਮਗਰ ਕੱਟੀ ਆ, 10 ਕਿਲੋ ਦੁੱਧ ਬਾਈ ਕਹਿੰਦਾ ਮੌਕੇ ਦਾ ਹਾਜ਼ਰ ਆ। ਤੇ ਬਾਕੀ ਸੇਵਾ ਨਾਲ ਜਿਹੜਾ ਹੋਰ ਚੜੂ ਹੋਏ ਤਾਂ ਹਨਾ।
ਹਾਂ ਹਾਂ।
ਤੇ ਬਾਕੀ ਮੈਲੇ ਮੂਲੇ ਤੇ ਝੋਟੀ ਲੱਗੂਗੀ। ਤੇ ਇਹਦੀ ਮਾਂ ਦਾ ਕਿੰਨਾ ਕੁ ਸੀ ਬਾਈ ਦੁੱਧ ਪਿਛਲੀ ਵਾਰ?
ਉਹਦੇ ਥੱਲੇ ਹੈਗਾ ਸੀ ਬਾਈ 17-18 ਲੀਟਰ, ਉਹ ਹੱਥੋਂ ਅਸੀਂ ਵੇਚ ਚੁੱਕੇ ਆ।
ਅੱਛਾ, ਵੇਚਤੀ?
ਹਾਂ।
ਠੀਕ ਆ, ਉਹ ਬਾਈਆਂ ਨੇ ਵੇਚਤੀ ਇਹਦੀ ਮਾਂ। ਤੇ ਇਹ ਵੀ ਝੋਟੀ ਜਿਵੇਂ ਹੁਣ ਕਈ ਵਾਰ ਥਾਂ ਨਹੀਂ ਹੁੰਦਾ, ਨਾਲ ਦੀ ਨਾਲ ਇੱਕ ਅੱਧਾ ਪਸ਼ੂ ਵੇਚਣਾ ਪੈਂਦਾ ਹੁੰਦਾ ਪਿੰਡਾਂ ਦੇ ਵਿੱਚ।
ਹਾਂ।
ਤੇ ਪ੍ਰਗਟ, ਰੇਟ ਦੀ ਗੱਲ ਲੈਂਦੇ ਬਾਈ, ਰੇਟ ਕੀ ਕਰਿਆ?
ਰੇਟ ਆ ਗਿਆਨੀ ਨੂੰ ਪਤਾ।
ਰੇਟ ਕਿੰਨਾ? ਲੱਖ ਰੁਪਈਆ, ਮਾਣ ਤਾਨ ਹੋ ਜੂ?
ਕਰ
ਠੀਕ ਹੈ, ਰੇਟ ਲੱਖ ਰੁਪਈਆ ਕਰਦੇ ਆ ਬਾਈ, ਮੌਕੇ ਤੇ ਬਾਈ ਕਹਿੰਦਾ ਮਾਣ ਤਾਨ ਹੋ ਜੂਗਾ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ।
ਹਾਂ ਹਾਂ।
ਬਾਕੀ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ। ਪਿੰਡ ਬਾਈ ਦਾ ਉੱਭਾ, ਜ਼ਿਲ੍ਹਾ ਮਾਨਸਾ। ਪੂਰੀ ਜਾਣਕਾਰੀ ਜਾਂ ਆ ਕੇ ਲੈ ਸਕਦੇ ਹੋ ਜਾਂ ਆ ਕੇ ਤੁਸੀਂ ਦੇਖ ਕੇ ਫੇਰ ਖਰੀਦ ਸਕਦੇ ਹੋ। ਲੈ ਮੈਂ ਤੈਨੂੰ ਇੱਕ ਬਾਈ ਕੋਲੇ ਕੱਟੀ ਦਿਖਾਉਣਾ, ਦਬਾ ਗੇੜਾ ਬਾਈ। ਤੇ ਜਿਹੜੇ ਭਰਾ ਕਹਿੰਦੇ ਨਾ ਕੱਟੀਆਂ ਲੈਣੀਆਂ, ਤੇ ਕੱਟੀਆਂ ਬਹੁਤ ਪਹੁੰਚ ਜਾਂਦੀਆਂ ਹੁਣ ਮੰਡੀਆਂ ਤੇ ਨਾ, ਜਿਹੜੇ ਕਿਸਾਨ ਭਰਾਵਾਂ ਨੇ ਕੱਟੀਆਂ ਬਹੁਤ ਹੀ ਵਿਕਾਊ ਕਰੀਆਂ ਹੋਈਆਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੱਕ ਕੱਟੀ ਦਾ ਉਧਰ ਵੀ ਸੌਦਾ ਹੋਈ ਜਾਂਦਾ ਸੀ ਤੇ ਇਹਦੇ ਵੀ ਜਿਵੇਂ ਕਹਿੰਦੀ ਗਾਹਕ ਲੱਗਿਆ ਪਿਆ। ਕੱਟੀ ਸ਼ੌਕੀਨ ਆ ਤੇ ਬਾਕੀ ਸਿੰਗ ਸੁੰਗ ਵਧੀਆ ਬਣਾਉਂਦੀ ਹੁੰਦੀ ਆ। ਤੇ ਪੂਰਾ ਬਾਈ ਨਾਲ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਨਾਮ ਦੱਸੀ ਮਾੜਾ ਜਿਹਾ।
ਨਾਮ ਸੁਖਜਿੰਦਰ ਸਿੰਘ।
ਸੁਖਜਿੰਦਰ, ਸੁਖਜਿੰਦਰ, ਪਿੰਡ ਬਾਈ?
ਪਿੰਡ ਰੱਲਾ ਜੀ, ਜ਼ਿਲ੍ਹਾ ਮਾਨਸਾ।
ਰੱਲਾ, ਜ਼ਿਲ੍ਹਾ ਮਾਨਸਾ।
ਹਾਂਜੀ।
ਠੀਕ ਹੈ ਸੁਖਜਿੰਦਰ, ਮੰਨ ਲਾ ਕਿੰਨੇ ਕੁ ਟਾਈਮ ਦੀ ਹੈ ਬਾਈ ਇਹ ਕੱਟੀ?
ਇਹ ਬਈ 1.5 ਸਾਲ ਦੀ ਆ।
1.5 ਸਾਲ ਦੀ, ਅੱਜ ਵਿਕਾਊ ਕਰਤੀ?
ਹਾਂਜੀ।
ਠੀਕ ਹੈ, ਸ਼ੌਂਕੀ ਹੈ ਹੁਣ ਵਧੀਆ ਪਾਲੀ ਹੋਈ?
ਲਿਆ ਕੇ ਸੇਲ ਵੇਚਦੇ ਆ।
ਅੱਛਾ, ਕੱਟੀਆਂ ਦਾ ਕੰਮ ਆ।
ਹਾਂਜੀ, ਹਾਂਜੀ।
ਲੈ ਮਿੱਤਰੋ, ਬਾਈ ਦਾ ਕੱਟੀਆਂ ਦੇ ਕੰਮ ਆ, ਕਹਿੰਦਾ ਲਿਆ ਕੇ ਵੇਚਦੇ ਆ। ਇੱਕ ਦੋ ਹੀ ਲੈਂਦਾ ਹੋਊਗਾ ਹਨਾ?
ਹਾਂ, ਇੱਕ ਦੋ।
ਤੇ ਸ਼ੌਕੀਨ ਕੱਟੀ ਆ ਵਧੀਆ। ਰਿਕਾਰਡ ਰਿਕੂਡ ਹੈਗਾ ਕਿ ਵੈਸੀ?
ਨਹੀਂ, ਵੈਸੀ ਆ ਬਈ।
ਵੈਸੀ ਆਪਾਂ ਗੱਪ ਮਾਰੀ ਹੈ ਨਾ।
ਕੀ ਫਾਇਦਾ ਜੀ।
ਠੀਕ ਆ, ਊਂ ਮੰਨ ਲਾ ਵੀ ਆਪਾਂ ਦੇਖ ਕੇ ਚੰਗੀ ਊਂ ਲੈ ਲਈ ਆਪ ਜਾਣੇ।
ਹਾਂਜੀ।
ਠੀਕ ਹੈ ਸੁਖਜਿੰਦਰ ਬਾਈ, ਰੇਟ ਦੀ ਗੱਲ ਲੈਂਦੀ, ਰੇਟ ਕੀ ਕਰਿਆ?
ਰੇਟ ਤਾਂ 28,000 ਕਰਦੇ।
28,000, ਮਾਣ ਤਾਨ ਹੋ ਜੂ?
ਮਾਣ ਤਾਨ ਕਰਾਂਗੇ ਜ਼ਰੂਰ।
ਠੀਕ ਆ, ਹੋਰ ਵੀ ਹੈ ਖੜੀਆਂ ਘਰੇ?
ਨਹੀਂ, ਹੋਰ ਨਹੀਂ ਹੈਗੇ।
ਬਸ ਆਹੀ ਆ ਹੁਣ ਤਾਂ।
ਹਾਂਜੀ।
ਲੈ ਮਿੱਤਰੋ, ਰੇਟ 28,000 ਕਰਦਾ ਬਾਈ ਸੁਖਜਿੰਦਰ, ਪਿੰਡ ਬਾਈ ਦਾ ਰੱਲਾ, ਜ਼ਿਲ੍ਹਾ ਮਾਨਸਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਸਕਦੇ ਹੋ। ਇੱਕ ਵਾਰ ਨੰਬਰ ਹੋਰ ਬੋਲ ਦਿਓ ਬਾਈ।
9653223915 ਜੀ।
ਠੀਕ ਆ, ਇਹਨੂੰ ਮਾੜਾ ਗੇੜਾ ਦਵਾ ਦੇ। ਲੈ ਤੁਰਦੀ ਇੱਕ ਵਾਰੀ ਫਿਰ ਚੈੱਕ ਕਰ ਲਓ, ਝੋਲੀ ਝੂਲੀ ਚੰਗੀ ਆ ਕੱਟੀ ਦੀ। ਬਾਕੀ ਬਾਈ ਕਹਿੰਦਾ ਊਂ ਸ਼ੌਂਕੀਆ ਲੈ ਲੈਨੇ ਆ ਤੇ ਰਿਕਾਰਡ ਰਿਕੂਡ ਕੋਈ ਨਹੀਂ ਐਵੇਂ ਹਨਾ, ਗੱਪ ਮਾਰਨ ਦਾ ਕੀ ਫਾਇਦਾ। ਕੱਟੀ ਦੇਖ ਲਓ ਤੁਹਾਡੇ ਸਾਹਮਣੇ ਆ, 1.5 ਸਾਲ ਦੀ ਕਿਸੇ ਬਾਈ?
ਹਾਂਜੀ, 1.5 ਸਾਲ।
1.5 ਸਾਲ ਦੀ ਆ। ਤੇ ਬਾਕੀ ਪਿੱਠ ਪੂੜੇ ਦੀ ਬਣਤਰ ਜਿਹੜੀ ਚੰਗੀ ਆ, ਥੋੜਾ ਜਿਹਾ ਲਿੱਸੇਪਣ ਚ ਜ਼ਰੂਰ ਆ ਬਾਈ ਸੁਖਜਿੰਦਰ ਹਨਾ?
ਹਾਂਜੀ।
ਕੀ ਗਰੀਬ ਘਰੋਂ ਆਈ ਹੁੰਦੀ ਕਈ ਵਾਰ ਹਨਾ?
ਹਾਂਜੀ, ਹਾਂਜੀ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਦੇਖ ਕੇ ਖਰੀਦ ਸਕਦੇ ਹੋ।